ਸਾਡੀ ਅੱਜ ਦੀ ਵੀਡੀਓ ਖਾਸ ਤੌਰ ਤੇ ਪੰਜਵੀਂ ਜਮਾਤ ਦੇ ਬੱਚਿਆਂ ਅਤੇ ਪੰਜਵੀਂ ਜਮਾਤ ਨੂੰ ਪੜ੍ਹਾਉਣ ਵਾਲੇ ਅਧਿਆਪਕਾਂ ਲਈ ਹੈ। ਪੰਜਵੀਂ ਜਮਾਤ ਦੇ ਸਾਲਾਨਾ ਪੇਪਰਾਂ ਦੀ ਡੇਟਸ਼ੀਟ SCERT ਵੱਲੋਂ ਜਾਰੀ ਕਰ ਦਿੱਤੀ ਗਈ ਹੈ, ਜਿਸ ਦਾ ਪਹਿਲਾ ਪੇਪਰ ਅੰਗਰੇਜ਼ੀ ਵਿਸ਼ੇ ਦਾ ਹੋਵੇਗਾ। ਇਹ ਪੇਪਰ 6 ਮਾਰਚ 2026 ਦਿਨ ਸ਼ੁੱਕਰਵਾਰ ਨੂੰ ਹੋਵੇਗਾ। ਅਗਲਾ ਪੇਪਰ ਗਣਿਤ ਵਿਸ਼ੇ ਦਾ ਹੋਵੇਗਾ, ਜੋ ਕਿ 9 ਮਾਰਚ 2026 ਦਿਨ ਸੋਮਵਾਰ ਨੂੰ ਹੋਵੇਗਾ। ਅੱਗੇ ਪੰਜਾਬੀ ਪਹਿਲੀ ਭਾਸ਼ਾ ਦਾ ਪੇਪਰ ਹੋਵੇਗਾ, ਜੋ ਕਿ 10 ਮਾਰਚ 2026 ਦਿਨ ਮੰਗਲਵਾਰ ਨੂੰ ਹੋਵੇਗਾ। ਅੱਗੇ ਹਿੰਦੀ ਵਿਸ਼ੇ ਦਾ ਪੇਪਰ ਹੋਵੇਗਾ, ਜੋ ਕਿ 11 ਮਾਰਚ ਦਿਨ ਬੁੱਧਵਾਰ 2026 ਨੂੰ ਹੋਵੇਗਾ। ਅੱਗੇ ਵਾਤਾਵਰਣ ਦਾ ਪੇਪਰ 12 ਮਾਰਚ 2026 ਦਿਨ ਵੀਰਵਾਰ ਨੂੰ ਹੋਵੇਗਾ। ਇਹਨਾਂ ਪ੍ਰੀਖਿਆ ਲਈ ਸਮਾਂ 9 ਤੋਂ 12 ਵਜੇ ਤੱਕ ਹੋਵੇਗਾ। ਤੁਸੀਂ ਸਾਡੇ ਚੈਨਲ ALL TET MASTER ਤੇ ਪੰਜਵੀਂ ਜਮਾਤ ਦੇ ਸਾਲਾਨਾ ਪੇਪਰਾਂ ਦੀ ਤਿਆਰੀ ਕਰਨ ਲਈ ਪੁਰਾਣੇ ਪੇਪਰ ਅਤੇ ਮਾਡਲ ਟੈਸਟ ਪੇਪਰ ਫੁੱਲੀ ਸੋਲਵਡ ਦੇਖ ਸਕਦੇ ਹੋ ਅਤੇ ਇਸ ਦਾ ਲਾਭ ਉਠਾ ਸਕਦੇ ਹੋ।